ਆਮ ਆਦਮੀ ਪਾਰਟੀ ਧੂਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਜਿੰਦਾਬਾਦ, ਜਿੰਦਾਬਾਦ।
ਇਹ ਹੁਣ ਸਰਕਾਰ ਆਪਣੀ ਜੇ ਹੁਣ ਨਹੀਂ ਪਾਵਾਂ ਫਿਰ।
ਇਸ ਵਕਤ ਪਹੁੰਚੀਆਂ ਹਨ, ਸਾਰਿਆਂ ਦੇ ਨਾਂ ਨਾਂ ਲੈਂਦੇ ਹੋਇਆ, ਉਸ ਪਰਮਪਿਤਾ ਪਰਮਾਤਮਾ ਨੂੰ ਮੰਨਦੇ ਹੋਏ ਜੋ ਅੱਜ ਦਾ ਉਦਘਾਟਨ ਜਾਂ ਇੱਟ ਰੱਖੀ ਜਾ ਰਹੀ ਹੈ ਉਹਦੀ
ਕੀ ਜੈ। ਉਹ ਸਿਰ ਤੇ ਕਦ ਨਾ ਹੋ ਜਾ, ਕਦ ਨਾ ਹੋ ਜਾ।
Hello, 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 hello.
ਦੇ ਨਾਲ chairman Dalvir Singh ji Dhillon, Rajbans Singh ji Kohli chairman market committee, Ashok Lakha ji chairman, Mittal Sahib, Anil Mittal ji ਆਪਣੇ ਡਾਇਰੈਕਟਰ ਸਾਹਿਬ, ਸੋ ਸਾਰੇ ਸਾਥੀ ਪਹੁੰਚੇ ਨੇ। ਪਾਲਾ ਜੀ ਹੋਰੀ, ਜਿੰਨੇ ਵੀ ਅਹੁਦੇਦਾਰ ਸਾਥੀ ਨੇ ਸਾਡੇ, ਪੱਪੂ ਪ੍ਰਧਾਨ ਜੀ, ਨਗਰ ਕੌਂਸਲ ਦੇ ਐਕਸ ਪ੍ਰਧਾਨ।
ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਚੀਫ ਗੈਸਟ ਸੁਖਵੀਰ ਜੀ, ਓਐਸਡੀ ਟੂ ਸੀਐਮ, ਸਟੇਜ ਤੇ ਸਾਰੇ ਹੀ ਸਾਡੇ ਚੇਅਰਮੈਨ ਦਲਵੀਰ ਜੀ, ਅਸ਼ੋਕ ਲੱਖਾ ਜੀ, ਪੱਪੂ ਜੋਲੀ ਜੀ, ਵੀਰਭਾਨ ਜੀ, ਰਜਿੰਦਰ ਲੱਦੜ ਜੀ, ਰਿੰਕੂ ਜੀ, ਛਿੰਦਾ ਜੀ, ਅਮਰਦੀਪ ਧਾਂਦਰਾ ਜੀ, ਬਾਕੀ ਵੀ ਸਾਰੇ ਦਰਜਾ ਦਰਜਾ ਸਾਰੇ ਐਮਸੀ ਸਾਹਿਬਾਨ, ਪਾਰਟੀ ਦੇ ਅਹੁਦੇਦਾਰ ਸਾਹਿਬਾਨ। ਸੁਖਵੀਰ ਜੀ, ਬੜੇ ਲੰਮੇ ਸਮੇਂ ਤੋਂ ਇਹ ਸਾਰੀ ਟੀਮ ਦੇ ਨਾਲ ਮੇਰਾ ਬੜਾ ਪੱਚੀ ਤੀਹ ਸਾਲ ਤੋਂ ਪਿਆਰ ਹੈ। ਇਹਨਾਂ ਦੇ ਦੁੱਖ ਸੁੱਖ।
ਤੁਸੀਂ ਹੁਕਮ ਕੀਤਾ ਜੀ, ਪੱਚੀ ਲੱਖ ਰੁਪਏ ਦੀ ਗ੍ਰਾਂਟ ਸੀਐਮ ਸਾਹਿਬ ਨੇ ਬਾਲਮੀਕ ਧਰਮਸ਼ਾਲਾ ਲਈ ਦਿੱਤੀ ਆ। ਤੁਸੀਂ ਪੱਚੀ ਲੱਖ ਖਰਚ ਕੇ ਇਮਾਨਦਾਰੀ ਨਾਲ, ਚੰਗੇ ਤਰੀਕੇ ਨਾਲ ਇੱਕ ਵਾਰ ਸਾਨੂੰ ਖਰਚ ਕੇ ਹੁਕਮ ਕਰ ਦਿਓ ਜੀ। ਅਗਲੀ ਗ੍ਰਾਂਟ ਦੀ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆ, ਪੇਂਟ ਕਰਨਾ, ਕੁਝ ਵੀ ਹੈ, ਕੰਮ ਅਧੂਰਾ ਹੋਊਗਾ, ਉਹਨੂੰ ਅਸੀਂ ਮੁਕੰਮਲ ਕਰਕੇ ਦੇਵਾਂਗੇ। ਤੇ ਬਾਈ ਜੀ ਨੇ ਸਫਾਈ ਕਰਮਚਾਰੀ ਦੀ ਗੱਲ ਕੀਤੀ, ਉਹ ਕਮੇਟੀ ਵੱਲੋਂ ਮੈਨੂੰ ਤਾਂ ਮਤਾ ਪਾਈ ਕੇ ਆ ਚੁੱਕਾ ਪ੍ਰਧਾਨ ਜੀ। ਹਾਂ, ਮ- ਮਤਾ ਪਾ ਕੇ ਆਪਣੇ ਡਿਪਾਰਟਮੈਂਟ 'ਚ, ਲੋਕਲ ਬਾਡੀ 'ਚ ਪਹੁੰਚ ਗਿਆ। ਉੱਥੋਂ ਮੇਰੀ ਸੈਕਟਰੀ ਸਾਹਿਬ ਨਾਲ ਗੱਲ ਹੋ ਗਈ ਸੀ, ਉਹ ਆਪਾਂ ਦੋ ਚਾਰ ਦਿਨਾਂ 'ਚ ਆਪਾਂ ਕਰਵਾ ਕੇ ਦਿੰਦੇ ਹਾਂ ਤੁਹਾਨੂੰ, ਜਦੋਂ ਮੈਂ ਮਿਲ ਵੀ ਲੈਣਾ ਪੰਜ ਮਿੰਟ। ਤੇ ਬਸ ਮੇਰੀ ਇੰਨੀ ਬੇਨਤੀ ਹੈ, ਪ੍ਰਵਾਨ ਕਰਿਓ ਜੀ। ਛੇਤੀ ਤੋਂ ਛੇਤੀ ਪੱਚੀ ਲੱਖ ਰੁਪਈਆ ਖਰਚ ਕੇ ਤੁਸੀਂ ਹੁਕਮ ਕਰੋ, ਉਹਦਾ ਕਹਿਣਾ ਤੁਹਾਡਾ ਪੈਸਾ ਤੁਹਾਡੇ ਤੇ ਹੀ ਲੱਗਣਾ। ਹਾਂ ਸੀ
ਹਾਂ, ਉਹ ਵੀ ਉਹਨਾਂ ਵਾਸਤੇ ਜੋ ਕੁਝ ਹੈਗਾ ਅਲੱਗ।
ਸੀਵਰ ਬੋਰਡ ਸੀਵਰ ਬੋਰਡ ਵਾਲ ਨੂੰ ਆਪਾਂ ਜਾਂਦੇ ਹੋਏ ਮਿਲ ਲੈਂਦੇ ਹਾਂ, ਠੀਕ ਹੈ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦਾ ਇਹ ਪ੍ਰੋਗਰਾਮ ਮਾਨ ਸਾਹਿਬ ਦੀ ਦੇਣ ਤੇ ਮਹੱਲਾ ਵਾਸੀਆਂ ਦੇ ਉਪਰਾਲੇ ਦੇ ਸਦਕਾ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਜਿੱਦਾਂ ਕਿ ਮਾਨ ਸਾਹਿਬ ਪੰਜਾਬ ਦੇ ਵਿੱਚ ਕੰਮ ਕਰ ਰਹੇ ਨੇ, ਤਾਂ ਇਹਦੀ ਜਿਹੜੀ ਇੱਕ ਛਵੀ ਹੈ ਆਪਾਂ ਨੂੰ ਧੂਰੀ ਸ਼ਹਿਰ ਦੇ ਵਿੱਚ, ਧੂਰੀ ਹਲਕੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਮਹੱਲਾ ਵਾਸੀਆਂ ਦੀ ਜਿਹੜੀ ਡਿਮਾਂਡ ਸੀ, ਤਾਂ ਕਿਸੇ ਵੀ ਕੀਮਤ ਦੇ ਉੱਤੇ ਇਸ ਡਿਮਾਂਡ ਨੂੰ ਲੈ ਕੇ ਕਿੰਤੂ ਪਰੰਤੂ ਨਹੀਂ ਕੀਤੀ ਗਈ। ਜਿੰਨੀ ਵੀ ਗ੍ਰਾਂਟ ਸੁਸਾਇਟੀ ਨੇ, ਇਹ ਸੰਸਥਾ ਨੇ ਪਾਰਟੀ ਤੋਂ, ਸੀਐਮ ਸਾਹਿਬ ਤੋਂ ਉਮੀਦ ਦੇ ਨਾਲ ਮੰਗੀ, ਤਾਂ ਮਾਨ ਸਾਹਿਬ ਨੇ ਉਹ ਪੂਰੀ ਕੀਤੀ ਹੈ। ਅਸੀਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਮੂਹ ਪਾਰਟੀ, ਸੀਐਮ ਦਫ਼ਤਰ ਦੇ ਅਹੁਦੇਦਾਰ, ਪਾਰਟੀ ਦੇ ਅਹੁਦੇਦਾਰ, ਵਲੰਟੀਅਰ ਸਾਹਿਬ, ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਤੁਹਾਡੇ ਪਿਆਰ ਦੇ ਸਦਕਾ ਅੱਜ ਪੰਜਾਬ ਨੂੰ, ਸੀਐਮ ਸਿਟੀ ਨੂੰ ਸੀਐਮ ਸਾਹਿਬ ਨੇ ਜਿਹੜੀ ਇਹ ਗ੍ਰਾਂਟ ਦੇ ਕੇ ਇੱਥੇ ਭੇਜੀ ਹੈ, ਇਹ ਗ੍ਰਾਂਟ ਨੂੰ ਆਪਾਂ ਮਹੱਲਾ ਵਾਸੀਆਂ ਦੇ ਵਿਕਾਸ ਲਈ ਤੇ ਤੁਹਾਡੇ ਤਰੱਕੀ ਲਈ ਆਪਾਂ ਇਹਨੂੰ ਲਾਈਏ। ਤੇ ਅਸੀਂ ਉਮੀਦ ਕਰਦੇ ਹਾਂ, ਜਿੱਦਾਂ ਪਾਰਟੀ ਤੁਹਾਡਾ ਸਾਥ ਦੇ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ ਦੇ ਨਾਲ ਤੁਸੀਂ ਵੀ ਸਾਡਾ ਇੱਦਾਂ ਹੀ ਸਾਥ ਦਿਓਗੇ ਤੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਧੰਨਵਾਦ ਜੀ।
ਗੋਬਿੰਦ ਜੀ ਨੇ ਸਾਡੇ ਵਿੱਚ ਇਹਨਾਂ ਦੀ ਜਿਹੜੀ ਮਿਹਨਤ ਹੈ, ਇਹ ਮਿਹਨਤ ਦੇ ਰੰਗ ਲੈ ਕੇ ਆਈ ਹੈ। ਔਰ ਅੱਗੇ ਤੋਂ ਵੀ ਬੇਨਤੀ ਕਰਦਾ, ਇਸੇ ਤਰ੍ਹਾਂ ਇਹ ਸਮਾਜ ਲਈ, ਲੋਕਾਂ ਲਈ ਮਿਹਨਤ ਕਰਦੇ ਰਹਿਣ, ਆਮ ਆਦਮੀ ਪਾਰਟੀ ਨਾਲ ਐਸੇ ਸਦਾ ਹਮੇਸ਼ਾ ਜੁੜੇ ਰਹਿਣ ਤੇ ਆਮ ਆਦਮੀ ਪਾਰਟੀ ਐਸੇ ਤਰ੍ਹਾਂ ਸਾਡੇ ਸਮਾਜ ਦੇ ਉੱਤੇ ਸਿਰ ਦੇ ਉੱਤੇ ਹੱਥ ਰੱਖਦੀ ਰਹੇ। ਵੀਰਪਾਲ ਜੀ।
ਸਭ ਤੋਂ ਪਹਿਲਾਂ ਸਭ ਨੂੰ ਜੈ ਵਾਲਮੀਕ, ਹਰ ਹਰ ਵਾਲਮੀਕ। ਆਪਣੇ ਮੰਚ ਤੇ ਬੈਠੇ ਸਾਡੇ ਲੀਡਰ ਸਾਹਿਬਾਨ, ਇਹਨਾਂ ਦੇ ਅਹੁਦੇ ਨੂੰ ਮਤਲਬ ਕਿ ਸਾਰਿਆਂ ਨੇ ਦੱਸੇ ਦਿੱਤੇ ਤੇ ਮੈਂ ਸਾਰਿਆਂ ਦਾ ਇਹਨਾਂ ਦਾ ਉਰੇ ਆਉਣ ਤੇ ਧੰਨਵਾਦ ਕਰਦਾ। ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਜੀ ਤੇ ਘੱਟੋ ਘੱਟ ਚਾਲੀ ਸਾਲ ਮਤਲਬ ਕਿ ਸਾਨੂੰ ਵੋਟਾਂ ਪਾਉਂਦਿਆਂ ਨੂੰ ਹੋ ਗਏ, ਕਦੇ ਅਕਾਲੀ, ਕਿਤੇ ਕਾਂਗਰਸ ਜਾਂ ਕਿਤੇ ਹੋਰ, ਪਰ ਅੱਜ ਤੱਕ ਮਤਲਬ ਕਿ ਕਿਸੇ ਨੇ ਵੀ ਸਾਨੂੰ ਮਤਲਬ ਕਿ ਏਡੀ ਬੜੀ ਗ੍ਰਾਂਟ ਦਾ ਮਤਲਬ ਕਿ ਸੱਦਾ ਨਹੀਂ ਦਿੱਤਾ ਤੇ ਨਾ ਗ੍ਰਾਂਟ ਹੀ ਦਿੱਤੀ ਹੈ ਕਦੇ। ਤੇ ਮੈਂ ਮਤਲਬ ਕਿ ਵੀ ਜਦ ਤੋਂ ਵੀ ਮਤਲਬ ਕਿ ਇੱਧਰ ਆ ਲਾਈਨ 'ਚ ਆਏ ਆ, ਮੈਂ ਇਹੀ ਯਤਨ ਮਤਲਬ ਕਿ ਰਾਤ ਦਿਨ ਮੈਂ ਲੱਗਿਆ ਰਹਿੰਦਾ ਸੀਗਾ ਇਸ ਯਤਨ 'ਚ, ਮਤਲਬ ਕਿ ਵੀ ਸਾਡੀ ਜਿਹੜੀ ਗਰੀਬਾਂ ਦੀ ਧਰਮਸ਼ਾਲਾ ਹੈਗੀ ਹੈ ਵੀ ਇਹ ਕਿਹੜੇ ਹਿਸਾਬ ਨਾਲ ਬਣ ਸਕਦੀ ਹੈ।
ਹਾਂਜੀ ਚੇਅਰਮੈਨ ਸਾਹਿਬ, ਕੀ ਕਹੋਗੇ ਅੱਜ ਦੇ ਪ੍ਰੋਗਰਾਮ?
ਸਰ, ਇਹੀ ਕਹਿਣਾ ਚਾਹਾਂਗਾ, ਸੀਐਮ ਸਾਹਿਬ ਦੀ ਕਲਮ ਕਦੇ ਨਹੀਂ ਰੁਕਦੀ ਹੈਗੀ। ਇਹ ਤਾਂ ਜੋ ਪਬਲਿਕ ਮੰਗ ਕਰਦੀ ਹੈ, ਅਹ ਵੀਰ ਭਾਨ ਜੀ ਕੋਲ ਖੜੇ ਆਏ, ਸਾਰੀ ਸੰਗਤ ਨੇ ਆ ਕੇ ਸੀਐਮ ਸਾਹਿਬ ਤੋਂ ਮੰਗ ਕਰੀ ਸੀ ਵੀ ਇਸ ਜਗ੍ਹਾ ਦੇ ਉੱਤੇ ਕੋਈ ਧਰਮਸ਼ਾਲਾ ਹੈ ਨਹੀਂ ਹੈ ਇਸ ਮਹੱਲੇ ਵਿੱਚ। ਅਸੀਂ ਵਾਲਮੀਕੀਆਂ ਦੇ ਨਾਮ ਤੇ ਕਿ ਧਰਮਸ਼ਾਲਾ ਪਾਉਂਦੇ। ਸੀਐਮ ਸਾਹਿਬ ਨੇ।
ਦੋ ਲਾਏ ਤੇ ਇਹਨਾਂ ਨੂੰ ਪੱਚੀ ਲੱਖ ਰੁਪਇਆ ਭੇਜਿਆ ਔਰ ਬਹੁਤ ਬਹੁਤ ਸ਼ੁਕਰੀਆ ਸਾਹਿਬ। ਪੂਰੇ ਮੁਹੱਲੇ ਵਾਲੇ ਤੁਸੀਂ ਦੇਖ ਲਈ ਗਦਗਦ ਨੇ। ਲੋਕਾਂ ਦਾ ਪੈਸਾ ਜੀ, ਟੈਕਸ ਦਾ, ਸੀਐਮ ਸਾਹਿਬ ਕਸਟੋਡੀਅਨ ਨੇ, ਇੱਕ ਇੱਕ ਪੈਸਾ ਵਾਪਸ ਕਰ ਰਹੇ ਆ ਔਰ ਇਮਾਨਦਾਰੀ ਨਾਲ ਇਹ ਇਹਨਾਂ ਨੇ ਟੀਮ ਬਣਾਈ ਆ ਖਰਚ ਕਰਨ ਦੇ ਲਈ, ਇਮਾਨਦਾਰੀ ਨਾਲ ਇਹ ਖਰਚਾ ਕਰ ਰਹੇ।
ਹੋਰ ਕੀ ਪ੍ਰਪੋਜ਼ਲਾਂ ਨੇ ਸ਼ਹਿਰ ਦੀਆਂ ਜੀ?
ਸ਼ਹਿਰ ਦੀਆਂ ਬਹੁਤ ਸਾਰੀਆਂ ਪ੍ਰਪੋਜ਼ਲਾਂ ਨੇ ਜੀ, ਮਾਡਰਨਾਈਜੇਸ਼ਨ ਦੀਆਂ। ਤੁਸੀਂ ਦੇਖੋਗੇ ਬਹੁਤ ਸਾਰੇ ਤਾਂ ਅਸੀਂ ਨੀਂਹ ਪੱਥਰ ਰੱਖ ਚੁੱਕੇ ਹਾਂਗੇ, ਜਿਵੇਂ ਘੰਟਾ ਘਰ ਬਣਨਾ ਕ੍ਰਾਂਤੀ ਚੌਂਕ ਦੇ ਵਿੱਚ, ਸਾਡਾ ਪਾਰਕ ਡਿਵੈਲਪਮੈਂਟ ਦਾ ਗਰਾਊਂਡ ਦਾ, ਔਰ ਬਾਕੀ ਜਿਹੜੇ ਮਾਡਰਨਾਈਜੇਸ਼ਨ ਦੇ ਪ੍ਰੋਜੈਕਟ ਆਉਣ ਵਾਲੇ ਟਾਈਮ ਤੇ ਅਸੀਂ ਤੁਹਾਨੂੰ ਪੂਰਾ ਬਲੂ ਪ੍ਰਿੰਟ ਦਿਆਂਗੇ ਜੀ ਸਾਰੇ। ਔਰ ਤੁਸੀਂ ਇਹ ਚੀਜ਼ਾਂ ਨੂੰ ਪੰਜਾਂ ਛੇ ਮਹੀਨਿਆਂ ਦੀ ਵਿਜ਼ੀਬਿਲਟੀ ਦੇ ਵਿੱਚ ਵੀ ਦੇਖੋ। ਪਰਮਾਤਮਾ ਕਰੇ ਜਲਦੀ ਤੱਕ ਰੇਲਵੇ ਵਾਲੇ ਵੀ ਕੋਈ ਉਹ ਮਾੜੀ ਮੋਟੀ ਮਿਹਰਬਾਨੀ ਕਰਦੇ ਤੇ ਪੁਲ ਬਣਾ ਦਿੰਦੇ। ਬਹੁਤ ਸੋਹਣਾ ਪ੍ਰੋਜੈਕਟ ਹੈ। ਮਾਨ ਸਾਹਿਬ ਨੇ ਆਲਰੇਡੀ ਤਰਵੰਜਾ ਕਰੋੜ ਰੁਪਇਆ ਖਾਤਾ ਰੱਖਿਆ ਔਰ ਜਿੱਥੇ ਮਾੜੀ ਜਿਹੀ ਮਨਜ਼ੂਰੀ ਆ ਗਈ, ਉਸੇ ਅਗਲੇ ਦਿਨ ਅੱਗੇ ਟੈਂਡਰ ਲਾਉਣ ਲਈ ਤਿਆਰ ਹੋ, ਅਗਲੇ ਦਿਨ ਟੈਂਡਰ ਲਾ ਕੇ ਗੱਲ ਲੈ ਕੇ ਜਾ ਸਾਰੇ ਉਸੇ ਟਾਈਮ ਤੇ ਨੇ।
ਹਾਂਜੀ ਚੇਅਰਮੈਨ, ਤੁਸੀਂ ਕੀ ਕਹੋਗੇ?
ਅੱਜ ਧੂਰੀ ਦੇ ਵਾਰਡ ਨੰਬਰ ਅੱਠ ਵਿੱਚ ਭਗਵਾਨ ਵਾਲਮੀਕੀ ਦੇ ਨਾਂ ਤੇ ਧਰਮਸ਼ਾਲਾ ਬਣ, ਉਹਦੇ ਲਈ ਪੱਚੀ ਲੱਖ ਦੀ ਗ੍ਰਾਂਟ ਦਾ ਜੋ ਸਾਡੇ ਸੁਖਬੀਰ ਜੀ ਆਏ ਨੇ, ਉਹਨਾਂ ਨੇ ਨੀਂਹ ਪੱਥਰ ਰੱਖਿਆ। ਪਰ ਸਾਡੀ ਸਮੁੱਚੀ ਟੀਮ ਆਈ ਆਮ ਆਦਮੀ ਪਾਰਟੀ ਦੀ, ਪਰ ਬਹੁਤ ਖੁਸ਼ੀ ਹੈ ਇਹ ਵਾਰਡ ਦੇ ਲੋਕਾਂ ਨੂੰ, ਕਿਉਂਕਿ ਇਹਨਾਂ ਨੂੰ ਆਪਣੇ ਸਮਾਗਮ ਕਰਨ ਲਈ ਜਿਹੜੀ ਧਰਮਸ਼ਾਲਾ ਦੀ ਇਹ ਵੱਡੀ ਵੱਡਾ ਤੋਹਫਾ ਮਾਨ ਸਾਹਿਬ ਨੇ ਦਿੱਤਾ ਹੈ। ਅਜੇ ਪੱਚੀ ਲੱਖ ਦੀ ਲਾ ਕੇ ਜਦੋਂ ਹੋਰ ਵੀ ਇਹਨਾਂ ਨੂੰ ਡਿਮਾਂਡ ਹੋ ਕੇ ਧਰਮਸ਼ਾਲਾ ਉਹ ਵੀ ਜਾਰੀ ਕੀਤੀ ਜਾਊ।
ਬਾਅਦ ਨੂੰ ਮਿਲਦਾ
ਪੂਰੇ ਮੁਹੱਲੇ ਦੇ ਲੋਕ ਮਾਨ ਸਾਹਿਬ ਦਾ ਧੰਨਵਾਦ ਕਰਦੇ ਨੇ ਔਰ ਮੈਂ ਯਕੀਨ ਵੀ ਦਿਵਾਉਂਦਾ ਸਮੁੱਚੇ ਸ਼ਹਿਰ ਵਾਸੀਆਂ ਨੂੰ ਕਿ ਤੁਹਾਡੇ ਪੂਰੇ ਸ਼ਹਿਰ ਦੇ ਇੱਕ ਇੱਕ ਕੰਮ ਕਰਕੇ ਜਿਹੜੇ ਕੰਮ ਕੀਤੇ ਹੋਏ ਨੇ, ਉਹ ਸਾਰੇ ਮਾਨ ਸਾਹਿਬ ਪੂਰੇ।
ਕੀ ਕਹੋਗੇ ਇਹਦੇ ਬਾਰੇ?
ਅੱਜ ਵਾਰਡ ਨੰਬਰ ਅੱਠ ਚ ਸੀਐਮ ਸਾਹਿਬ ਵੱਲੋਂ ਗ੍ਰਾਂਟ ਜਾਰੀ ਕੀਤੀ ਗਈ ਸੀ ਪੱਚੀ ਲੱਖ ਰੁਪਏ, ਭਗਵਾਨ ਵਾਲਮੀਕੀ ਜਾਤੀ ਧਰਮਸ਼ਾਲਾ ਬਣਾਉਣੀ ਆ, ਜੋ ਕਿ ਪਰਿਵਾਰਾਂ ਦੇ ਦੁੱਖ ਸੁੱਖ ਵਿੱਚ ਉਹਨਾਂ ਕਿਸੇ ਕੋਈ ਅ, ਜਰੀਆ ਨਹੀਂ ਸੀ ਜਿੱਥੇ ਉਹ ਆਪਣੇ ਦੁੱਖ ਸੁੱਖ ਲਈ ਸਮਾਗਮ ਕਰ ਸਕਣ। ਸਪੈਸ਼ਲੀ ਤੌਰ ਤੇ ਸੀਐਮ ਸਾਹਿਬ ਨੇ ਹੁਣ ਪੱਚੀ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰੀ ਹੈ, ਉਹਨਾਂ ਜਲਦ ਤੋਂ ਜਲਦ ਮੁਕੰਮਲ ਕਰਨ। ਜਿਹੜੀ ਚੀਜ਼ਾਂ ਦੀ ਹੋਰ ਜ਼ਰੂਰਤ ਹੋਊਗੀ, ਅਸੀਂ ਉਹ ਵੀ ਪੂਰੀ ਕਰਾਂਗੇ। Thanks.